ਡੇਰਾ ਬਾਬਾ ਨਾਨਕ ਵਿਖੇ ਦੀਵਾਲੀ ਦੀਆਂ ਖੁਸ਼ੀਆਂ ਉਸ ਸਮੇਂ ਗਮਗੀਨ ਮਾਹੌਲ ਵਿੱਚ ਬਦਲ ਗਈਆਂ, ਜਦ ਇੱਥੇ ਇੱਕ ਹੱਸਦੇ ਵਸਦੇ ਪਰਿਵਾਰ ਦੇ ਨੌਜਵਾਨ ਦੀ ਆਤਿਸ਼ਬਾਜ਼ੀ ਚਲਾਉਂਦੇ ਸਮੇਂ ਜ਼ਖਮੀ ਹੋਣ ਕਾਰਨ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੇ ਪਰਿਵਾਰ ਅਨੁਸਾਰ ਆਤਿਸ਼ਬਾਜ਼ੀ ਚਲਾਉਂਦੇ ਸਮੇਂ ਉਹਨਾਂ ਦਾ ਲੜਕਾ ਜ਼ਖਮੀ ਹੋ ਗਿਆ, ਜਿਸ ਨੂੰ ਜਦੋਂ ਉਹ ਇਲਾਜ ਲਈ ਹਸਪਤਾਲ ਲੈ ਕੇ ਜਾ ਰਹੇ ਸਨ ਤਾਂ ਉਸਨੇ ਰਸਤੇ ਵਿੱਚ ਹੀ ਦਮ ਤੋੜ ਦਿੱਤਾ।
ਹਾਂਜੀ ਭਾਜੀ, ਕੀ ਘਟਨਾ ਵਾਪਰੀ ਹੈ?
ਬਾਈ, ਆਪਣਾ ਦੀਵਾਲੀ ਦਾ ਤਿਉਹਾਰ ਸੀ, ਮੌਸਮ ਆਪਣਾ, ਬੱਚੇ ਡਏ ਸੀ ਖੇਡਣ ਮੱਲਣ ਡਏ ਸੀ।
ਹਾਂਜੀ।
ਤੇ ਆਤਿਸ਼ਬਾਜ਼ੀ ਚਲਾਉਣ ਡਏ ਸੀ, ਉਹ ਅਚਾਨਕ ਆਣ ਕੇ ਗਲੇ 'ਚ ਵੱਜੀ ਤੇ ਆਹ ਕੰਮ ਉਹਦਾ ਨਾਲ ਹੋ ਗਿਆ ਏਦਾਂ।
ਕੀ ਨਾਂ ਕੀ ਸੀ ਵੀਰ ਦਾ?
ਹਰਦੀਪ ਸਿੰਘ।
ਤੇ ਕਿੰਨੀ ਕੁ ਉਮਰ ਸੀ?
ਉਮਰ 22 ਸਾਲ ਦੀ ਸੀ।
ਵਿਆਹ ਕਿ ਕੁਆਰਾ ਸੀ?
ਇਹ ਕੁਆਰਾ ਸੀ, ਕੁਆਰਾ ਸੀ।
ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਬਾਹਰ ਇਸ ਤਰ੍ਹਾਂ ਕੰਮ ਤੇ ਕੰਮ ਕਰਨ ਗਿਆ ਸੀ ਬਾਹਰ, ਮੈਨੂੰ ਬਾਹਰ ਇਸ ਤਰ੍ਹਾਂ ਪਤਾ ਲੱਗਾ ਤੇ ਮੈਂ ਫਿਰ ਆਇਆ ਇੱਧਰ ਤੇ।
ਹਾਂਜੀ।
ਹਾਂਜੀ।
ਮੌਕੇ ਤੇ ਮੌਤ ਹੋ ਗਈ ਫਿਰ?
ਹਾਂਜੀ, ਮੌਕੇ ਤੇ। ਹਾਂ, ਪਹੁੰਚਿਆ ਨਹੀਂ ਗਿਆ ਤੇ ਮਰਬਰਾ ਮੌਕੇ ਤੇ ਮੌਤ ਹੋ ਗਈ, ਰਾਹ 'ਚ ਮੌਤ ਹੋ ਗਈ।
ਪਿੰਡ ਤੇ ਕੀ ਇਹ?
ਹਾਂਜੀ, ਇਹ ਪਿੰਡ ਸ਼ਾਹਪੁਰ ਜਾਜਨ ਜੀ ਤੇ ਸਾਡੀ ਗਲੀ ਦੇ ਵਿੱਚ ਹੀ ਰਹਿੰਦੇ ਨੇ ਤੇ ਸਾਡੇ ਹੱਥਾਂ 'ਚ ਜੰਮਿਆ ਪਲਿਆ ਬੱਚਾ, ਛੋਟੀ ਜਿਹੀ ਉਮਰ ਦਾ, ਤੇ ਹਲਵਾਈਆਂ ਚਲਾਉਂਦਿਆਂ ਇਹ ਹਾਦਸਾ ਹੋਇਆ ਜੀ। ਤੇ ਇੱਥੋਂ ਡਾਕਟਰ ਖੜਿਆ, ਉਹਨਾਂ ਆਖਿਆ ਵੀ ਇਹਨੂੰ ਸ਼ਹਿਰ ਲੈ ਜਾਓ ਤੇ ਹਸਪੀਟਲ ਵਾਲਿਆਂ ਨੇ ਮਤਲਬ ਰਾਹ 'ਚ ਡੈਥ ਹੋ ਗਈ ਹੈ ਤੇ ਇੱਥੋਂ ਵਾਪਸ ਲੈਣਾ।
ਬਹੁਤ ਮੰਦਭਾਗੀ ਸਰ ਘਟਨਾ ਹੋਈ ਹੈ।
ਹਾਂਜੀ, ਬਹੁਤ ਮਾੜੀ ਗੱਲ ਹੈ। ਬੱਚੇ ਮਤਲਬ ਬਹੁਤ ਬੀਬੇ ਬੱਚੇ ਸੀ, ਇਹ ਹੁਣ ਕੀ ਕਿਹਾ ਜਾ ਸਕਦਾ, ਬੜੇ ਬੜੇ ਦਿਨ ਤੇ ਮਾੜੀ ਗੱਲ ਹੋਈ।
ਬਹੁਤ ਹੀ ਮਾੜਾ ਹੋਇਆ।
ਬਹੁਤ ਜ਼ਿਆਦਾ ਮਾੜਾ ਹੋਇਆ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।